ਮੋਹਾਲੀ ਜ਼ਿਲ੍ਹੇ ਦੇ ਕਸਬਾ ਨਵਾਂ ਗਰਾਉਂ ਦੇ ਵਿੱਚ ਦਿਨੋਂ ਦਿਨ ਹੀ ਕੋਈ ਨਾ ਕੋਈ ਮਾਮਲਾ ਭਖਿਆ ਰਹਿੰਦਾ ਹੈ। ਦੱਸ ਦਿੰਦੇ ਹਾਂ, ਨਵਾਂ ਗਰਾਉਂ ਸਵਾ ਲੱਖ ਤੋਂ ਵੱਧ ਆਬਾਦੀ ਵਾਲਾ ਇੱਕ ਵੱਡਾ ਕਸਬਾ ਹੈ, ਜਿੱਥੇ ਕਿ ਲੋਕ ਮੁਸ਼ਕਲ ਨਾਲ ਘਿਰੇ ਰਹਿੰਦੇ ਨੇ। ਤਾਂ ਬੀਤੇ ਦਿਨਾਂ ਤੋਂ ਜੋ ਮਾਮਲਾ ਭਖਿਆ ਨਵਾਂ ਗਰਾਉਂ ਦਾ, ਉਸ ਬਾਰੇ ਤੁਹਾਨੂੰ ਵਿਸਤਾਰਪੂਰਵਕ ਦੱਸਾਂਗੇ। ਸੋਸ਼ਲ ਮੀਡੀਆ ਦੇ ਉੱਤੇ ਕੁਝ ਵੀਡੀਓ ਵਾਇਰਲ ਹੋ ਰਹੀਆਂ ਸੀ, WhatsApp ਗਰੁੱਪਾਂ ਦੇ ਉੱਤੇ ਵੀਡੀਓ ਵਾਇਰਲ ਹੋ ਰਹੀਆਂ, ਜਿਸ ਦੇ ਵਿੱਚ ਕਿ ਕਈ ਵਾਰਡਾਂ ਦੇ ਐਮਸੀਆਂ ਨੂੰ ਉਸ ਵੀਡੀਓ ਟਾਰਗੇਟ ਕੀਤਾ ਗਿਆ, ਜਿਸ ਨੂੰ ਲੈ ਕੇ ਇਸ ਦੇ ਵਿੱਚ ਨਗਰ ਕੌਂਸਲ ਪ੍ਰਧਾਨ, ਦੂਜੇ ਪਾਸੇ ਕਈ ਹੋਰ ਐਮਸੀ ਤੇ ਨਾਲ ਦੀ ਨਾਲ ਇੱਥੋਂ ਤੱਕ ਕਿ MLA ਅਨਮੋਲ ਗਗਨ ਮਾਨ ਨੂੰ ਵੀ ਉਸ ਵੀਡੀਓ ਦੇ ਵਿੱਚ ਟਾਰਗੇਟ ਕੀਤਾ ਗਿਆ ਸੀ ਕਿ ਵਿਕਾਸ ਨਹੀਂ ਕੀਤਾ ਜਾ ਰਿਹਾ, ਵਿਕਾਸ ਦੇ ਨਾਮ ਤੇ ਫਰਾਡ ਕੀਤਾ ਜਾ ਰਿਹਾ, ਪੈਸੇ ਖਾਧੇ ਜਾ ਰਹੇ ਨੇ। ਇਸ ਤਰੀਕੇ ਦੇ ਜਿਹੜੇ ਇਲਜ਼ਾਮ ਉਸ ਵੀਡੀਓ ਦੇ ਵਿੱਚ ਲਗਾਏ ਜਾ ਰਹੇ ਸੀ, ਇਸ ਨੂੰ ਲੈ ਕੇ ਨਗਰ ਕੌਂਸਲ ਦੇ ਐਮਸੀਆਂ ਤੇ ਪ੍ਰਧਾਨ ਵੱਲੋਂ ਅੱਜ ਲਿਖਤੀ ਸ਼ਿਕਾਇਤ ਜਿਹੜੀ ਐਸਐਸਪੀ ਮੋਹਾਲੀ ਤੇ ਸਾਈਬਰ ਕ੍ਰਾਈਮ ਦਿੱਤੀ ਹੈ। ਤਾਂ ਉਹਨਾਂ ਵੱਲੋਂ ਦੱਸਿਆ ਗਿਆ ਕਿ ਸਾਡੀ ਛਵੀ ਨੂੰ ਬਦਨਾਮ ਕੀਤਾ ਜਾ ਰਿਹਾ ਹੈ, ਜ਼ਿੰਮੇਵਾਰ ਅਸੀਂ ਪਰਸਨ ਆ, ਸਾਨੂੰ ਲੋਕਾਂ ਨੇ ਚੁਣਿਆ ਹੋਇਆ, ਚੁਣੇ ਹੋਏ ਨੁਮਾਇੰਦੇ ਆ, ਉਸ ਦੇ ਬਾਵਜੂਦ ਕੌਣ ਇੰਸਟਾਗ੍ਰਾਮ ਜਾਂ ਫਿਰ ਹੋਰ ਸੋਸ਼ਲ ਸਾਈਟ ਦੇ ਉੱਤੇ, WhatsApp ਗਰੁੱਪਾਂ ਦੇ ਉੱਤੇ ਕੌਣ ਵੀਡੀਓ ਪਾ ਕੇ ਵਾਇਰਲ ਕਰ ਰਿਹਾ ਹੈ, ਤਾਂ ਇਹਦੀ ਪੂਰੇ ਮਾਮਲੇ ਦੀ ਜਾਂਚ ਹੋਣੀ ਚਾਹੀਦੀ ਹੈ। ਉਸ ਵਿਅਕਤੀ ਦਾ ਨਾਮ ਜਨਤਕ ਵੀ ਹੋਣਾ ਚਾਹੀਦਾ ਤਾਂ ਕਿ ਹੋਰ ਲੋਕਾਂ ਦੀ ਇਸ ਤਰੀਕੇ ਦੀਆਂ ਵੀਡੀਓ ਜਾਂ ਫੋਟੋਆਂ ਵਾਇਰਲ ਕਰਕੇ ਕਿਸੇ ਨੂੰ ਬਦਨਾਮ ਨਾ ਕਰੇ, ਕਿਉਂਕਿ ਜਦੋਂ ਤੱਕ ਕੋਈ ਪੁਖਤਾ ਸਬੂਤ ਕਿਸੇ ਕੋਲ ਨਾ ਹੋਣ ਤਾਂ ਕਿਸੇ ਦੀ ਕੋਈ ਇਸ ਤਰੀਕੇ ਦੀ ਵੀਡੀਓ ਜਾਂ ਫੋਟੋ ਵਾਇਰਲ ਨਹੀਂ ਕਰ ਸਕਦੇ। ਕਿਉਂਕਿ ਜਿਸ ਤਰੀਕੇ ਨਾਲ ਇਹ ਜਿਹੜੀ ਪਿਛਲੇ ਦਿਨ ਤੋਂ ਸੋਸ਼ਲ ਮੀਡੀਆ ਉੱਤੇ ਮਾਮਲਾ ਭਖਿਆ ਹੈ, ਤਾਂ ਐਮਸੀਏ ਵੱਲੋਂ, ਪ੍ਰਧਾਨ ਵੱਲੋਂ ਕਿਹਾ ਗਿਆ ਕਿ ਕਈ ਲੋਕ ਜਾਣਬੁੱਝ ਕੇ ਸਾਨੂੰ ਬਦਨਾਮ ਕਰ ਰਹੇ ਨੇ ਜਾਂ ਮੁਸ਼ਕਲਾਂ ਜ਼ਰੂਰ ਨੇ, ਕਿਉਂਕਿ ਜਿਸ ਤਰੀਕੇ ਸੀਵਰੇਜ ਦਾ ਕੰਮ ਚੱਲ ਰਿਹਾ ਹੈ ਤਾਂ ਹੋਰ ਵੀ ਕਈ ਨਕਸ਼ੇ ਪਾਸ ਨਹੀਂ ਹੋ ਰਹੇ, ਜਾਂ ਫਿਰ ਆਪਾਂ ਗੱਲ ਕਰੀਏ ਜਿਹੜੇ ਮੀ- ਬਿਜਲੀ ਦੇ ਮੀਟਰ ਨਹੀਂ ਲੱਗ ਰਹੇ। ਇਹਨਾਂ ਮੁਸ਼ਕਲਾਂ ਨੂੰ ਲੈ ਕੇ ਜ਼ਰੂਰ ਲੋਕ ਘਿਰੇ ਹੋਏ ਨੇ, ਪਰ ਜਿਸ ਤਰੀਕੇ ਨਾਲ ਕਿਸੇ ਵਿਅਕਤੀਆਂ ਨੂੰ ਟਾਰਗੇਟ ਕਰਨਾ ਇਹ ਵੀ ਕਿਤੋਂ ਕੋਈ ਸਹੀ ਗੱਲ ਨਹੀਂ। ਇਸ ਨੂੰ ਲੈ ਕੇ ਨਗਰ ਕੌਂਸਲ ਦੇ ਕੁਝ ਐਮਸੀਆਂ ਤੇ ਨਾਲ ਨਗਰ ਕੌਂਸਲ ਦੇ ਪ੍ਰਧਾਨ ਵੱਲੋਂ ਲਿਖਤੀ ਸ਼ਿਕਾਇਤ ਐਸਐਸਪੀ ਨੂੰ ਦਿੱਤੀ ਹੈ। ਦੇਖਦੇ ਕਿ ਹੁਣ ਇਸ ਦੇ ਵਿੱਚ ਨਿਕਲਦਾ ਕੌਣ ਹੈ, ਕੌਣ ਸਾਜ਼ਿਸ਼ ਕਰਤਾ ਹੈ, ਕੌਣ ਸੋਸ਼ਲ ਮੀਡੀਆ ਤੇ ਵੀਡੀਓ ਪਾ ਰਿਹਾ ਜੋ ਕਿ ਐਮਸੀਆਂ ਨੂੰ ਬਦਨਾਮ ਕਰਨ ਦੇ ਵਿੱਚ ਲੱਗਿਆ ਹੋਇਆ ਹੈ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਜਿਨ੍ਹਾਂ ਐਮਸੀਆਂ ਦੀਆਂ ਵੀਡੀਓ ਫੋਟੋ ਵਾਇਰਲ ਹੋਈਆਂ, ਉਹ ਤੁਹਾਨੂੰ ਨਾਲ ਨਾਲ ਦਿਖਾ ਰਹੇ ਹਾਂ। ਇਸ ਦੇ ਵਿੱਚ MLA ਅਨਮੋਲ ਮਾਨ ਨੂੰ ਵੀ ਬਦਨਾਮ ਕੀਤਾ ਜਾ ਰਿਹਾ ਹੈ। ਤਾਂ ਹੋਰ ਖਬਰਾਂ ਦੇਖਣ ਲਈ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ।